ਸੱਚਾ ਸੌਦਾ ਕਰਕੇ ਆਏ। ਹੁਣ ਕਈ ਕਹਿੰਦੇ ਨੇ ਇਹ ਕਿ ਭੁੱਖੇ ਸਾਧੂਆਂ ਨੂੰ ਥੋੜਾ ਰੋਟੀ ਖਵਾਈ, ਵਿਹਲੜਾਂ ਨੂੰ ਥੋੜੀ ਬਾਬਾ ਜੀ ਨੇ ਖਵਾਈ। ਮੈਂ ਕਹਿੰਦਾ ਉਹ ਸਿੱਖੋ, ਹੁਣ ਤਾਂ ਲੰਗਰ ਲਾਇਆ ਹੈ, ਲਾਇਆ ਨਾ ਜੀ, ਬਾਹਰ ਬੰਦਾ ਖਿਲਾ ਰਿਹਾ, ਤੁਸੀਂ ਪੁੱਛਦੇ ਪਏ ਅੱਜ ਕਣਕ ਵੱਢ ਕੇ ਆਇਆ ਕਿ ਨਹੀਂ, ਮਤਲਬ ਕਣਕ ਬੀਜ ਕੇ ਆਇਆ ਕਿ ਨਹੀਂ। ਇੱਥੇ ਲੰਗਰ ਉਹਨੂੰ ਹੀ ਖਵਾਉਣਾ ਜਿਹੜਾ ਦਿਹਾੜੀ ਲਾ ਕੇ ਆਇਆ। ਉਹ ਗੁਰਮੁਖੋ ਲੰਗਰ ਦੀ ਕੀ ਪਰਿਭਾਸ਼ਾ ਬਣਾਉਂਦੇ ਹੋ? ਇੱਥੇ ਦੁਖੀ ਆ ਜਾਏ, ਭੁੱਖੀ ਆ ਜਾਏ, ਇੱਥੋਂ ਤੱਕ ਇੱਥੇ ਦੁਸ਼ਮਣ ਬਿਰਤੀ ਵਾਲਾ ਆ ਜਾਏ, ਗੁਰੂ ਕਾ ਲੰਗਰ ਉਹਨੂੰ ਵੀ ਮਿਲਦਾ ਹੈ। ਆਪਾਂ ਕਹਿੰਦੇ ਆ ਵਿਹਲੜਾਂ ਨੂੰ ਥੋੜਾ ਛਕਾਇਆ ਹੋਣਾ। ਦਰਬਾਰ ਸਾਹਿਬ ਤੁਸੀਂ ਜਾਓ, ਮੈਂ ਜਦੋਂ ਕਥਾ ਕਰਨ ਜਾਂਦਾ ਕਈ ਬੰਦੇ ਕਈ ਕਈ ਮਹੀਨੇ ਉੱਥੇ ਲੰਗਰ ਛਕਦੇ ਆ ਤਿੰਨੇ ਟਾਈਮ। ਮਹਾਰਾਜ ਖਰਾ ਸੌਦਾ ਕਰਕੇ ਵਾਪਸ ਆਏ। ਤੁਹਾਨੂੰ ਸਭ ਨੂੰ ਪਤਾ ਪਿਤਾ ਜੀ ਨੇ ਝੜਕਿਆ। ਉੱਥੇ ਮੈਂ ਕਥਾ ਕੀਤੀ, ਉੱਥੇ ਪਸ਼ੌਰੀਆ ਇੱਕ ਸਿੱਖ ਕਥਾ ਕਰਦਾ, ਉਹਨੇ ਮੈਨੂੰ ਇਹ ਗੱਲ ਦੱਸੀ ਤੇ ਮੈਨੂੰ ਜਚੀ ਵੀ। ਜਦੋਂ ਪਿਤਾ ਜੀ ਨੇ ਝਿੜਕਿਆ, ਚਲੋ ਪੁੱਤਰ ਸਿੰਘ ਸਤਿਗੁਰੂ, ਰਾਏ ਬੁਲਾਰ ਨੂੰ ਪਤਾ ਲੱਗਾ। ਸੱਚੀ ਮੁੱਚੀ ਕਹਿੰਦੇ ਹਜ਼ੂਰ ਦਾ ਸਰੂਪ ਦੇਖ ਕੇ ਉਹ ਰਾਠ ਬੰਦਾ ਰੋ ਪਿਆ। ਉਹਨੇ ਸੱਦ ਕੇ ਕਿਹਾ, ਕਾਲੂ ਇਹ ਕੀ ਕੀਤਾ? ਤੈਨੂੰ ਉਸ ਦਿਨ ਕਿਹਾ ਸੀ ਫਿੱਟ ਮਾਰ ਨਾ ਕਹੀਂ। ਉਹ ਕਹਿੰਦਾ ਦੇਖੋ ਜੀ, ਅੱਜ 20 ਰੁਪਈਏ ਘਰੋਂ ਦਿੱਤੇ, ਗਵਾ ਦਿੱਤੇ। ਉੱਥੇ ਕਹਿੰਦੇ ਨੇ ਰਾਏ ਬੁਲਾਰ ਨੇ ਆਵਾਜ਼ ਦਿੱਤੀ ਨੌਕਰ ਨੂੰ, 20 ਨੇ 10 ਗੁਣਾ ਵਧਾ ਕੇ ਲਿਆ ਦੇ। ਉਹਨੇ ਕਿਹਾ ਜੀ ਗਵਾਏ ਇਹਨੇ ਤੇ ਭਰੋ ਤੁਸੀਂ। ਰਾਏ ਬੁਲਾਰ ਕਹਿੰਦਾ ਮੈਂ ਇਹਦਾ ਕਰਜ਼ਦਾਰ ਹਾਂ। ਉਹ ਕਹਿੰਦਾ ਤੁਸੀਂ ਕਰਜ਼ਦਾਰ ਕਾਹਦੇ, ਕੁਝ ਕਮਾਇਆ ਹੀ ਨਹੀਂ। ਉੱਥੇ ਰਾਏ ਬੁਲਾਰ ਨੇ ਸ਼ਰਧਾ ਦੇ ਭਿੱਜੇ ਨੇ ਕਿਹਾ ਸੀ, ਕਾਲੂ ਸੁਨ ਕਾਲੂ ਤੁਝ ਕੋ ਸੁਧ ਨਾਹੀ, ਮਾਇਆ ਪਿਖੈ ਜਿਤੀ ਜਗ ਮਾਹੀ, ਸਭ ਵਰਤੈ ਨਾਨਕ ਅਨੁਸਾਰੀ, ਪਤ ਰਜ਼ਾਏ ਜੋ ਪਤ ਵਰਤ ਨਾਰੀ, ਔਰ ਜੇ ਮੁਝ ਘਰ ਵਡਿਆਈ, ਕਮਲ ਨੈਣ ਕਰੁਣਾ ਤੇ ਪਾਈ। ਇਹ ਉਹਦੀ ਕਿਰਪਾ ਨਾਲ। ਉੱਥੇ ਉਹ ਸਿੰਘ ਮੈਨੂੰ ਦੱਸ ਰਿਹਾ ਸੀ, ਉਸ ਦਿਨ ਰਾਏ ਬੁਲਾਰ ਨੇ ਆਪਣੇ 1500 ਮੁਰੱਬਿਆਂ ਵਿੱਚੋਂ 750 ਮੁਰੱਬਾ ਗੁਰੂ ਨਾਨਕ ਸਾਹਿਬ ਦੇ ਨਾਮ ਕਰ ਦਿੱਤਾ ਸੀ, ਜਿਹੜਾ ਅੱਜ ਤੱਕ ਬਾਬਾ ਜੀ ਦੇ ਨਾਮ ਤੇ ਸ਼ਾਇਦ ਪਤਾ ਹੋਣਾ ਤੁਹਾਨੂੰ। 750 ਨੂੰ 25 ਨਾਲ ਗੁਣਾ ਕਰ ਲਓ, 750 ਮੁਰੱਬਾ। ਅੱਜ ਵੀ ਨਨਕਾਣਾ ਸਾਹਿਬ ਕਿਸੇ ਵੀ ਥਾਂ ਦੀ ਰਜਿਸਟਰੀ ਨਹੀਂ ਹੁੰਦੀ, ਯਾਦ ਰੱਖੋ, ਸਿਰਫ ਅਸ਼ਟਾਮ ਲੱਗਦਾ, ਕਿਉਂਕਿ ਉਹ ਜ਼ਮੀਨ ਗੁਰੂ ਨਾਨਕ ਸਾਹਿਬ ਦੀ ਹੈ। ਉਸ ਬੰਦੇ ਤੇ ਹੁਣ ਕੱਲੀ ਸਾਖੀ ਹੋ ਗਈ, ਹੁਣ ਕਾਗਜ਼ ਬੋਲ ਰਹੇ ਆ। 750 ਮੁਰੱਬਾ ਰਾਏ ਬੁਲਾਰ ਨੇ।